ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਹਨਾਂ 7 ਲੋਕਾਂ ਨੂੰ ਕਦੇ ਵੀ ਭੁੱਲ ਕੇ ਵੀ ਘਰ ਨਾ ਲਿਆਉਣਾ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਤੇ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਤੁਹਾਡੇ ਲਈ ਬਹੁਤ ਹੀ ਲਾਭਦਾਇਕ ਸਾਬਤ ਹੋਣ ਵਾਲਾ ਹੈ। ਇਸ ਵੀਡੀਓ ਵਿੱਚ ਦੱਸੀਆਂ ਜਾਣ ਵਾਲੀਆਂ ਗੱਲਾਂ ਨੂੰ ਸਾਡੇ ਲਈ ਜਾਣਨਾ ਬਹੁਤ ਜ਼ਰੂਰੀ ਹੈ। ਅਕਸਰ ਅਸੀਂ ਲੋਕ ਨਾ ਸਮਝੀ ਅਗਿਆਨਤਾ ਵਸ ਕੁਝ ਇਸ ਤਰ੍ਹਾਂ ਕਰ ਲੈਂਦੇ ਹਾਂ, ਜਿਸ ਨਾਲ ਅਸੀਂ ਬਹੁਤ ਸਾਰੀਆਂ ਮੁਸੀਬਤਾਂ ਦੇ ਵਿੱਚ ਫਸ ਜਾਂਦੇ ਹਾਂ ਅਤੇ ਫਿਰ ਬਾਅਦ ਦੇ ਵਿੱਚ ਸੋਚਦੇ ਹਾਂ ਕਿ ਸ਼ਾਇਦ ਇਸ ਤਰ੍ਹਾਂ ਨਾ ਕਰਦੇ ਤਾਂ ਇਸ ਮੁਸੀਬਤ ਵਿੱਚ ਨਾ ਫਸਦੇ। ਤਾਂ ਫਿਰ ਕਿਉਂ ਨਾ ਅਸੀਂ ਮੁਸ਼ਕਲ ਵਿੱਚ ਪੈਣ ਤੋਂ ਪਹਿਲਾਂ ਹੀ ਕੁਝ ਸਾਵਧਾਨੀਆਂ ਵਰਤ ਲਈਏ, ਤਾਂ ਜੋ ਸਾਨੂੰ ਮੁਸੀਬਤ ਦਾ ਸਾਹਮਣਾ ਹੀ ਨਾ ਕਰਨਾ ਪਵੇ। ਮਹਾਂਪੁਰਖ ਲੋਕ ਕਹਿੰਦੇ ਹਨ ਕਿ ਮੁਸੀਬਤ ਨੂੰ ਪਹਿਲਾਂ ਹੀ ਦੇਖ ਕੇ ਸੰਜਮ ਵਰਤਣ ਵਾਲੇ ਵਿਅਕਤੀ ਨੂੰ ਜ਼ਿੰਦਗੀ ਵਿੱਚ ਕਦੇ ਰੋਣਾ ਨਹੀਂ ਪੈਂਦਾ ਜਾਂ ਫਿਰ ਸਿਰ ਫੜ ਕੇ ਬੈਠਣ ਦਾ ਮੌਕਾ ਨਹੀਂ ਮਿਲਦਾ, ਤੇ ਉਹ ਵਿਅਕਤੀ ਆਪਣੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਪਰੇਸ਼ਾਨੀਆਂ ਤੋਂ ਖੁਦ ਨੂੰ ਬਚਾ ਸਕਦਾ ਹੈ। ਇਸ ਲਈ ਸੰਜਮ ਨੂੰ ਹੀ ਸਭ ਤੋਂ ਵੱਡਾ ਵਿਜੇਤਾ ਕਿਹਾ ਗਿਆ ਹੈ। ਸੰਗਤ ਜੀ, ਅੰਨ੍ਹਾ ਉਹ ਨਹੀਂ ਹੁੰਦਾ ਜੋ ਖੁਦ ਨੂੰ ਦੇਖਦਾ ਹੈ, ਅੰਨ੍ਹਾ ਉਹ ਹੁੰਦਾ ਹੈ ਜੋ ਦੂਜਿਆਂ ਨੂੰ ਦੇਖਦਾ ਹੈ। ਮਨੁੱਖ ਨੂੰ ਕੋਈ ਕੰਮ ਕਰਨ ਤੋਂ ਪਹਿਲਾਂ ਖੁਦ ਉਸ ਬਾਰੇ ਦੇਖ ਲੈਣਾ ਚਾਹੀਦਾ ਹੈ ਕਿ ਉਹ ਇਸ ਵਿੱਚ ਫਾਇਦੇ ਵਿੱਚ ਰਹੇਗਾ ਜਾਂ ਨੁਕਸਾਨ ਵਿੱਚ। ਖੁਦ ਨੂੰ ਕਸੌਟੀ 'ਤੇ ਰੱਖ ਕੇ ਪਰਖਦਾ ਹੈ। ਉਹ ਵਿਅਕਤੀ ਖੁਦ ਨੂੰ ਪਾਪ ਦੋਸ਼ਾਂ ਤੋਂ ਬਚਾ ਲੈਂਦਾ ਹੈ, ਉਸ ਦੀਆਂ ਆਉਣ ਵਾਲੀਆਂ ਮੁਸ਼ਕਲਾਂ ਵਾਪਸ ਚਲੀਆਂ ਜਾਂਦੀਆਂ ਹਨ। ਜੋ ਖੁਦ ਨੂੰ ਦੇਖ ਕੇ ਨਹੀਂ ਚੱਲਦਾ, ਉਹ ਆਪਣੇ ਆਪ ਨੂੰ ਗੁਨਾਹਾਂ ਦੀ ਭੱਠੀ ਵਿੱਚ ਸੇਕ ਦਿੰਦਾ ਹੈ ਤੇ ਨਿਰਦੋਸ਼ ਹੋ ਕੇ ਵੀ ਮਾਰਿਆ ਜਾਂਦਾ ਹੈ। ਸੋ ਸੰਗਤ ਜੀ, ਇਸ ਸੰਬੰਧ ਵਿੱਚ ਮੈਂ ਤੁਹਾਨੂੰ ਇੱਕ ਕਹਾਣੀ ਨਾਲ ਰੂਬਰੂ ਕਰਵਾਉਣ ਜਾ ਰਹੀ ਹਾਂ। ਇਹ ਕਹਾਣੀ ਤੁਹਾਨੂੰ ਬਹੁਤ ਹੀ ਕੁਝ ਦੱਸਣ ਵਾਲੀ ਹੈ। ਸੰਗਤ ਜੀ, ਕਹਿੰਦੇ ਹਨ ਕਿ ਕਿਸੇ ਖੂਹ ਵਿੱਚ ਇੱਕ ਵੱਡੇ ਸਾਰੇ ਪਰਿਵਾਰ ਦੇ ਨਾਲ ਇੱਕ ਡੱਡੂ ਰਹਿੰਦਾ ਸੀ। ਪਰਿਵਾਰ ਵੱਡਾ ਤੇ ਅਗਿਆਨੀ ਸੀ, ਇਸ ਲਈ ਉਹਨਾਂ ਦੇ ਘਰ ਦੇ ਵਿੱਚ ਹਮੇਸ਼ਾ ਕਲੇਸ਼ ਰਹਿੰਦਾ ਸੀ। ਡੱਡੂ ਆਪਣੇ ਪਰਿਵਾਰ ਰਿਸ਼ਤੇਦਾਰਾਂ ਦੇ ਨਾਲ ਇਸ ਖੂਹ ਵਿੱਚ ਕਈ ਦਿਨਾਂ ਤੋਂ ਰਹਿ ਰਿਹਾ ਸੀ। ਪਰਿਵਾਰ ਦੇ ਜ਼ਿਆਦਾ ਮੈਂਬਰ ਹੋਣ ਕਾਰਨ ਉਹਨਾਂ ਵਿੱਚ ਕਿਸੇ ਨਾ ਕਿਸੇ ਗੱਲ 'ਤੇ ਲੜਾਈ ਝਗੜਾ ਹੁੰਦਾ ਰਹਿੰਦਾ ਸੀ। ਡੱਡੂ ਦੇ ਰਿਸ਼ਤੇਦਾਰ ਉਸ ਨੂੰ ਬਹੁਤ ਤੰਗ ਕਰਦੇ ਸੀ। ਇੱਕ ਦਿਨ ਉਹਨਾਂ ਨੇ ਮਿਲ ਕੇ ਡੱਡੂ ਨੂੰ ਬਹੁਤ ਕੁੱਟਿਆ ਤੇ ਡੱਡੂ ਨੇ ਵੀ ਤੰਗ ਆ ਕੇ ਆਪਣੇ ਰਿਸ਼ਤੇਦਾਰਾਂ ਨੂੰ ਸਬਕ ਸਿਖਾਉਣ ਦਾ ਮਨ ਬਣਾ ਲਿਆ। ਇੱਕ ਦਿਨ ਉਹ ਖੂਹ ਵਿੱਚੋਂ ਬਾਹਰ ਨਿਕਲਿਆ ਤੇ ਉਹਨਾਂ ਤੋਂ ਬਦਲਾ ਲੈਣ ਦੀ ਸੋਚਣ ਲੱਗਿਆ ਤੇ ਉਸ ਵੇਲੇ ਉਸ ਦੀ ਨਜ਼ਰ ਇੱਕ ਖੱਡ ਵਿੱਚ ਵੜਦੇ ਹੋਏ ਸੱਪ 'ਤੇ ਪਈ। ਡੱਡੂ ਨੂੰ ਬਦਲਾ ਲੈਣ ਦਾ ਉਪਾਅ ਸੁੱਝ ਗਿਆ। ਉਸਨੇ ਸੋਚਿਆ, ਕਿਉਂ ਨਾ ਮੈਂ ਉਹਨਾਂ ਦੋਸਤਾਂ ਨੂੰ ਇਸ ਸੱਪ ਤੋਂ ਮਰਵਾ ਦੇਵਾਂ।
ਕੂਟਨੀਤੀ ਕਹਿੰਦੇ ਕਿ ਆਪਣਾ ਕੰਮ ਕੱਢਣ ਲਈ ਦੁਸ਼ਮਣ ਦੇ ਸਾਹਮਣੇ ਬਲਵਾਨ ਦੁਸ਼ਮਣ ਨੂੰ ਲੜਾਉਣਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਦੁਸ਼ਮਣ ਨੂੰ ਮਾਰਨ ਵਿੱਚ ਕੋਈ ਤਕਲੀਫ ਨਹੀਂ ਹੋਵੇਗੀ। ਕਹਿੰਦੇ ਹਨ ਕਿ ਜਿਸ ਤਰ੍ਹਾਂ ਕੰਡੇ ਨਾਲ ਕੰਡਾ ਕੱਢਿਆ ਜਾਂਦਾ ਹੈ, ਉਸੇ ਤਰ੍ਹਾਂ ਦੁੱਖ ਦੇਣ ਵਾਲੇ ਦੁਸ਼ਮਣ ਰਾਹੀਂ ਹੀ ਦੁਸ਼ਮਣ ਨੂੰ ਨਸ਼ਟ ਕਰਵਾਉਣਾ ਚਾਹੀਦਾ ਹੈ। ਇਹ ਸੋਚ ਕੇ ਡੱਡੂ ਸੱਪ ਦੀ ਖੱਡ ਕੋਲ ਪਹੁੰਚ ਗਿਆ ਤੇ ਉਸ ਨੂੰ ਬੜੀ ਹੀ ਮਿੱਠੀ ਆਵਾਜ਼ ਵਿੱਚ ਪੁਕਾਰਨ ਲੱਗਿਆ ਕਿ ਭਰਾ ਸੱਪ, ਮੈਂ ਮੁਸੀਬਤ ਦਾ ਮਾਰਿਆ ਡੱਡੂ ਤੇਰੀ ਸ਼ਰਨ ਵਿੱਚ ਆਇਆ ਹਾਂ। ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਮਿਲ ਕੇ ਬਹੁਤ ਕੁੱਟਿਆ ਹੈ। ਮੈਂ ਆਪਣੀ ਜਾਨ ਬਚਾ ਕੇ ਘਰੋਂ ਭੱਜ ਕੇ ਆਇਆ ਹਾਂ, ਨਹੀਂ ਤਾਂ ਉਹ ਲੋਕ ਮੈਨੂੰ ਅੱਜ ਹੀ ਮਾਰ ਦਿੰਦੇ। ਹੁਣ ਤੁਸੀਂ ਹੀ ਮੇਰੀ ਮਦਦ ਕਰ ਸਕਦੇ ਹੋ, ਤੁਸੀਂ ਮੇਰੇ ਨਾਲ ਕੁਸ਼ਤੀ ਕਰਵਾ ਲਓ। ਡੱਡੂ ਦੀ ਆਵਾਜ਼ ਸੁਣ ਕੇ ਸੱਪ ਨੇ ਸੋਚਿਆ ਕਿ ਪਤਾ ਨਹੀਂ ਮੈਨੂੰ ਕੌਣ ਆਵਾਜ਼ ਦੇ ਰਿਹਾ ਹੈ। ਬੁੱਧੀਮਾਨ ਲੋਕ ਕਹਿੰਦੇ ਹਨ ਕਿ ਇਸ ਦੇ ਕੁਲ ਦਾ ਪਤਾ ਹੋਵੇ ਉਸ ਨਾਲ ਦੋਸਤੀ ਨਹੀਂ ਕਰਨੀ ਚਾਹੀਦੀ। ਹੋ ਸਕਦਾ ਹੈ ਕੋਈ ਮੈਨੂੰ ਇਸ ਤਰ੍ਹਾਂ ਬੁਲਾ ਕੇ ਫਸਾਉਣਾ ਚਾਹੁੰਦਾ ਹੋਵੇ। ਸੱਪ ਨੇ ਪੁੱਛਿਆ, ਭਰਾਵਾ ਤੂੰ ਕੌਣ ਹੈ? ਕਿਰਪਾ ਕਰਕੇ ਆਪਣੇ ਬਾਰੇ ਦੱਸ। ਡੱਡੂ ਕਹਿਣ ਲੱਗਾ, ਦੋਸਤ, ਮੈਂ ਮੁਸੀਬਤ ਦਾ ਮਾਰਿਆ ਹੋਇਆ ਗੰਗਦੱਤ ਨਾਮ ਦਾ ਇੱਕ ਡੱਡੂ ਹਾਂ ਤੇ ਤੁਹਾਡੇ ਨਾਲ ਦੋਸਤੀ ਕਰਨ ਲਈ ਆਇਆ ਹਾਂ। ਸੱਪ ਕਹਿਣ ਲੱਗਿਆ ਕਿ ਤੂੰ ਕੀ ਕਹਿ ਰਿਹਾ ਹੈ? ਭਲਾ ਅੱਗ ਤੇ ਪਾਣੀ ਦੀ ਕਦੇ ਦੋਸਤੀ ਹੁੰਦੀ ਹੈ? ਜਿਸ ਦਾ ਜਿਸ ਨਾਲ ਘਾਤ ਹੁੰਦਾ ਹੈ, ਉਹ ਕਿਸੇ ਵੀ ਰੂਪ ਵਿੱਚ ਉਸ ਕੋਲ ਨਹੀਂ ਜਾਂਦਾ। ਤੂੰ ਇਸ ਦੋਸਤੀ ਬਾਰੇ ਕਿਵੇਂ ਸੋਚ ਸਕਦਾ ਹੈ? ਡੱਡੂ ਬੋਲਿਆ, ਕੀ ਕਰਾਂ ਭਰਾਵਾ, ਉਂਝ ਤਾਂ ਤੂੰ ਮੇਰਾ ਸੁਭਾਅ ਤੋਂ ਦੁਸ਼ਮਣ ਹੈ, ਪਰ ਮੈਂ ਆਪਣੇ ਪਰਿਵਾਰ ਵਾਲਿਆਂ ਤੋਂ ਇੰਨਾ ਪਰੇਸ਼ਾਨ ਹਾਂ ਕਿ ਉਹ ਮੈਨੂੰ ਦੁਸ਼ਮਣ ਤੋਂ ਵੀ ਵੱਧ ਲੱਗਦੇ ਹਨ। ਇੱਕ ਕਹਾਵਤ ਹੈ ਕਿ ਜਦੋਂ ਸਰਵਨਾਸ਼ ਹੋਣਾ ਹੋਵੇ, ਭਾਰੀ ਮੁਸ਼ਕਲ ਹੋਵੇ, ਤਾਂ ਦੁਸ਼ਮਣ ਨੂੰ ਵੀ ਪ੍ਰਣਾਮ ਕਰਕੇ ਧਨ ਤੇ ਪ੍ਰਾਣਾਂ ਦੀ ਰੱਖਿਆ ਕਰਨੀ ਚਾਹੀਦੀ ਹੈ। ਸੋ ਡੱਡੂ ਦੀ ਗੱਲ ਸੁਣ ਕੇ ਸੱਪ ਨੇ ਸੋਚਿਆ, ਮੈਂ ਤਾਂ ਉਂਝ ਬੁੱਢਾ ਹੋ ਚੁੱਕਾ ਹਾਂ, ਮੈਨੂੰ ਹੁਣ ਸ਼ਿਕਾਰ ਵੀ ਨਹੀਂ ਮਿਲਦਾ, ਕਿਉਂ ਨਾ ਚੱਲ ਕੇ ਆਪਣਾ ਪੇਟ ਭਰ ਲਵਾਂ। ਜੋ ਵਿਅਕਤੀ ਕਮਜ਼ੋਰ ਹੋ ਗਿਆ ਹੋਵੇ, ਜਿਸ ਦਾ ਕੋਈ ਸਹਾਰਾ ਨਾ ਹੋਵੇ, ਇਹੋ ਜਿਹੇ ਵਿਅਕਤੀ ਨੂੰ ਕੋਈ ਇਹੋ ਜਿਹਾ ਹੀ ਕੰਮ ਫੜ ਲੈਣਾ ਚਾਹੀਦਾ ਹੈ ਜਿਸ ਨਾਲ ਆਰਾਮ ਨਾਲ ਜ਼ਿੰਦਗੀ ਚੱਲਦੀ ਰਹੇ। ਇਸ ਤਰ੍ਹਾਂ ਸੱਪ ਡੱਡੂ ਦੇ ਨਾਲ ਚੱਲ ਪਿਆ। ਡੱਡੂ ਨੇ ਕਿਹਾ, ਦੋਸਤ, ਇੱਕ ਗੱਲ ਧਿਆਨ ਰੱਖਣਾ, ਜਿਸ ਜਿਸ ਨੂੰ ਮੈਂ ਬੁਲਾਉਂਦਾ ਜਾਵਾਂ ਤੂੰ ਉਸ ਨੂੰ ਖਾਵੀਂ, ਕਿਉਂਕਿ ਉਸ ਖੂਹ ਵਿੱਚ ਮੇਰਾ ਵੀ ਪਰਿਵਾਰ ਰਹਿੰਦਾ ਹੈ, ਮੇਰੀ ਵੀ ਪਤਨੀ ਤੇ ਬੱਚੇ ਰਹਿੰਦੇ ਹਨ। ਸੱਪ ਕਹਿਣ ਲੱਗਿਆ, ਦੋਸਤ, ਚਿੰਤਾ ਨਾ ਕਰ, ਤੂੰ ਜਿਸ ਨੂੰ ਕਹੇਂਗਾ ਮੈਂ ਉਸੇ ਨੂੰ ਹੀ ਖਾਵਾਂਗਾ। ਮੈਂ ਤੈਨੂੰ ਆਪਣਾ ਦੋਸਤ ਮੰਨਿਆ ਹੈ, ਡਰਨ ਦੀ ਕੋਈ ਗੱਲ ਨਹੀਂ, ਮੈਂ ਹੁਣ ਤੇਰੇ ਇਸ਼ਾਰੇ 'ਤੇ ਹੀ ਕੰਮ ਕਰਾਂਗਾ। ਸੋ ਇਸ ਤਰ੍ਹਾਂ ਡੱਡੂ ਨੇ ਸੱਪ ਨੂੰ ਲਿਜਾ ਕੇ ਖੂਹ ਵਿੱਚ ਇੱਕ ਕੋਨੇ ਵਿੱਚ ਬਿਠਾ ਦਿੱਤਾ ਤੇ ਇਸ਼ਾਰਾ ਕਰਕੇ ਆਪਣੇ ਦੁਸ਼ਮਣ ਉਸ ਨੂੰ ਦਿਖਾ ਦਿੰਦਾ ਸੀ। ਇੰਨੇ ਡੱਡੂਆਂ ਨੂੰ ਦੇਖ ਕੇ ਸੱਪ ਮਨ ਹੀ ਮਨ ਬੜਾ ਖੁਸ਼ ਹੋਇਆ। ਸੋਚਣ ਲੱਗਿਆ, ਇਸ ਮੂਰਖ ਨੇ ਤਾਂ ਮੈਨੂੰ ਸਵਰਗ ਦਾ ਸੁੱਖ ਦੇ ਦਿੱਤਾ ਹੈ। ਹੁਣ ਉਹ ਸੱਪ ਰੋਜ਼ਾਨਾ ਇੱਕ ਦੋ ਡੱਡੂ ਖਾਣ ਲੱਗਿਆ। ਕੁਝ ਹੀ ਦਿਨਾਂ 'ਚ ਉਸ ਨੇ ਡੱਡੂ ਦੇ ਸਾਰੇ ਦੁਸ਼ਮਣਾਂ ਨੂੰ ਖਾ ਲਿਆ। ਜਦੋਂ ਕੋਈ ਦੁਸ਼ਮਣ ਬਾਕੀ ਨਹੀਂ ਬਚਿਆ ਤਾਂ ਸੱਪ ਨੇ ਡੱਡੂ ਨੂੰ ਕਿਹਾ, ਭਰਾਵਾ, ਤੇਰੇ ਦੁਸ਼ਮਣ ਤਾਂ ਸਾਰੇ ਖਤਮ ਕਰ ਦਿੱਤੇ ਹਨ। ਹੁਣ ਮੈਨੂੰ ਇਹ ਦੱਸ, ਮੈਨੂੰ ਭੁੱਖ ਲੱਗ ਰਹੀ ਹੈ, ਮੈਂ ਆਪਣੀ ਭੁੱਖ ਨੂੰ ਕਿਸ ਨੂੰ ਖਾ ਕੇ ਮਿਟਾਵਾਂ? ਡੱਡੂ ਕਹਿੰਦਾ, ਦੋਸਤ, ਹੁਣ ਤੂੰ ਇੱਥੋਂ ਚਲਾ ਜਾ ਤੇ ਬਾਹਰ ਜਾ ਕੇ ਆਪਣੀ ਭੁੱਖ ਮਿਟਾ ਲਵੀਂ। ਇੱਥੇ ਤੇਰਾ ਕੰਮ ਖਤਮ ਹੋ ਚੁੱਕਾ ਹੈ, ਮੇਰੇ ਸਾਰੇ ਦੁਸ਼ਮਣ ਮਾਰੇ ਜਾ ਚੁੱਕੇ ਹਨ। ਡੱਡੂ ਦੀ ਗੱਲ ਸੁਣ ਕੇ ਸੱਪ ਬੋਲਿਆ, ਮੂਰਖ, ਤੂੰ ਮੈਨੂੰ ਜਾਣ ਲਈ ਕਹਿ ਰਿਹਾ ਹੈ, ਹੁਣ ਦੱਸ ਮੈਂ ਕਿੱਥੇ ਜਾਵਾਂ? ਮੇਰੀ ਖੱਡ ਤਾਂ ਕਿਸੇ ਹੋਰ ਨੇ ਕਬਜ਼ਾ ਕਰ ਲਿਆ ਹੋਵੇਗਾ। ਹੁਣ ਤਾਂ ਭਲਾਈ ਇਸੇ ਵਿੱਚ ਹੈ ਕਿ ਤੂੰ ਮੈਨੂੰ ਇੱਥੇ ਰਹਿਣ ਦੇ ਤੇ ਆਪਣੇ ਪਰਿਵਾਰ ਦੇ ਵਿੱਚੋਂ ਹੀ ਮੇਰੇ ਖਾਣੇ ਦਾ ਪ੍ਰਬੰਧ ਕਰਦਾ ਰਹਿ, ਨਹੀਂ ਤਾਂ ਮੈਂ ਸਭ ਨੂੰ ਖਾ ਜਾਵਾਂਗਾ। ਡੱਡੂ ਵਿਚਾਰਾ ਬੁਰੀ ਤਰ੍ਹਾਂ ਫਸ ਚੁੱਕਾ ਸੀ। ਉਸ ਨੂੰ ਆਪਣੀ ਭੁੱਲ 'ਤੇ ਪਛਤਾਵਾ ਹੋ ਰਿਹਾ ਸੀ। ਸੋਚ ਰਿਹਾ ਸੀ ਕਿ ਕਾਸ਼ ਮੈਂ ਸੱਪ ਨੂੰ ਇੱਥੇ ਨਾ ਲਿਆਉਂਦਾ। ਹੁਣ ਤਾਂ ਮੇਰੇ ਅਤੇ ਮੇਰੇ ਪਰਿਵਾਰ ਵਾਲਿਆਂ ਦੇ ਉੱਪਰ ਮੁਸੀਬਤ ਆ ਖੜ੍ਹੀ ਹੋਈ ਹੈ। ਹੁਣ ਜੇਕਰ ਮੈਂ ਇਸ ਨੂੰ ਮਨ੍ਹਾ ਕਰਾਂਗਾ ਤਾਂ ਇਹ ਸਭ ਨੂੰ ਖਾ ਜਾਵੇਗਾ। ਇਸ ਤੋਂ ਬਚਣ ਦਾ ਹੁਣ ਇੱਕ ਤਰੀਕਾ ਹੈ ਕਿ ਮੈਂ ਇਸ ਨੂੰ ਇੱਕ ਡੱਡੂ ਰੋਜ਼ ਖਾਣ ਲਈ ਦਿੰਦਾ ਹਾਂ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਆਪਣੇ ਤੋਂ ਜ਼ਿਆਦਾ ਤਾਕਤ ਵਾਲੇ ਦੁਸ਼ਮਣ ਦੇ ਨਾਲ ਜੋ ਦੋਸਤੀ ਕਰਦਾ ਹੈ, ਉਹ ਖੁਦ ਹੀ ਜ਼ਹਿਰ ਖਾਂਦਾ ਹੈ। ਇਸ ਵਿੱਚ ਕੋਈ ਸ਼ੱਕ ਨਹੀਂ। ਡੱਡੂ ਸੋਚਣ ਲੱਗਿਆ ਕਿ ਜਿੱਥੇ ਕਿਸੇ ਦਾ ਕੰਮ ਕੁਝ ਜਾਂਦਾ ਹੋਵੇ, ਉੱਥੇ ਜੇਕਰ ਥੋੜ੍ਹੀ ਜਿਹੀ ਚੀਜ਼ ਦੀ ਗੱਲ ਬਣਦੀ ਹੋਵੇ ਤਾਂ ਕਰ ਲੈਣੀ ਚਾਹੀਦੀ ਹੈ, ਕਿਉਂਕਿ ਜ਼ੋਰਵਾਰ ਵਿਅਕਤੀ ਦੇ ਮੰਗਣ 'ਤੇ ਕਮਜ਼ੋਰ ਮਨੁੱਖ ਦਾਨ ਵੀ ਮਨ ਨਾਲ ਨਹੀਂ ਦਿੰਦਾ, ਤਾਂ ਉਹ ਬਾਅਦ ਵਿੱਚ ਉਸ ਤੋਂ ਸਭ ਕੁਝ ਖੋਹ ਲੈਂਦਾ ਹੈ। ਚਲਾਕ ਮਨੁੱਖ ਹੀ ਹੁੰਦਾ ਹੈ ਜੋ ਜਿੱਥੇ ਸਭ ਕੁਝ ਚਾਹੁੰਦਾ ਹੋਵੇ, ਉੱਥੇ ਅੱਧੇ ਨੂੰ ਬਚਾ ਲਵੇ, ਕਿਉਂਕਿ ਥੋੜ੍ਹੇ ਲਈ ਬੁੱਧੀਮਾਨ ਪੁਰਸ਼ ਜ਼ਿਆਦਾ ਦਾ ਨੁਕਸਾਨ ਨਹੀਂ ਕਰਦੇ। ਡੱਡੂ ਵੀ ਲਾਚਾਰ ਹੋ ਕੇ ਹੁਣ ਉਸ ਨੂੰ ਰੋਜ਼ ਇੱਕ ਡੱਡੂ ਖਾਣ ਨੂੰ ਦਿੰਦਾ ਸੀ। ਇੱਕ ਦਿਨ ਸੱਪ ਨੇ ਦੂਜੇ ਡੱਡੂਆਂ ਨੂੰ ਖਾਣ ਤੋਂ ਬਾਅਦ ਡੱਡੂ ਦੇ ਪੁੱਤ ਨੂੰ ਵੀ ਖਾ ਲਿਆ। ਇਸ ਨਾਲ ਡੱਡੂ ਬਹੁਤ ਦੁਖੀ ਹੋ ਗਿਆ ਤੇ ਰੋਣ ਲੱਗਿਆ। ਤਾਂ ਉਸਦੀ ਪਤਨੀ ਨੇ ਕਿਹਾ, ਦੁਸ਼ਟ, ਹੁਣ ਕਿਉਂ ਰੋ ਰਿਹਾ ਹੈ? ਤੂੰ ਤਾਂ ਆਪਣੀ ਜਾਤੀ ਨੂੰ ਹੀ ਖਤਮ ਕਰ ਦਿੱਤਾ। ਇਹ ਵੀ ਨਹੀਂ ਸੋਚਿਆ ਕਿ ਦੁੱਖ ਦੇ ਸਮੇਂ ਆਪਣੀ ਹੀ ਜਾਤੀ ਦੇ ਲੋਕ ਕੰਮ ਆਉਂਦੇ ਹਨ। ਕਹਿੰਦੇ ਹਨ, ਜਿਵੇਂ ਗੰਦੇ ਕੱਪੜੇ ਪਾ ਕੇ ਚਾਹੇ ਜਿੱਥੇ ਵੀ ਬੈਠਿਆ ਜਾ ਸਕਦਾ ਹੈ, ਇਸ ਤਰ੍ਹਾਂ ਆਚਾਰ ਤੋਂ ਭ੍ਰਿਸ਼ਟ ਮਨੁੱਖ ਆਪਣੇ ਬਚੇ ਖੁਚੇ ਚਰਿੱਤਰ ਦੀ ਰੱਖਿਆ ਨਹੀਂ ਕਰਦਾ। ਉਸਦੀ ਪਤਨੀ ਕਹਿਣ ਲੱਗੀ, ਮੂਰਖ, ਹੁਣ ਰੋਣ ਦਾ ਕੋਈ ਫਾਇਦਾ ਨਹੀਂ, ਇਸ ਲਈ ਹੁਣ ਇੱਥੋਂ ਭੱਜਣ ਵਿੱਚ ਹੀ ਭਲਾਈ ਹੈ। ਇੰਨਾ ਕਹਿ ਕੇ ਡੱਡੂ ਉੱਥੋਂ ਭੱਜ ਨਿਕਲਿਆ। ਜਦੋਂ ਖੂਹ ਵਿੱਚ ਇੱਕ ਡੱਡੂ ਨਾ ਰਿਹਾ ਤਾਂ ਸੱਪ ਨੂੰ ਭੁੱਖ ਲੱਗੀ। ਫਿਰ ਉਸ ਨੇ ਉਸੇ ਖੂਹ ਵਿੱਚ ਰਹਿਣ ਵਾਲੀ ਗੋਹ ਨੂੰ ਕਿਹਾ ਕਿ ਦੇਖ ਭੈਣ, ਮੇਰਾ ਭੋਜਨ ਖਤਮ ਹੋ ਗਿਆ ਹੈ, ਡੱਡੂ ਵੀ ਧੋਖਾ ਦੇ ਕੇ ਚਲਾ ਗਿਆ ਹੈ। ਹੁਣ ਤੂੰ ਇੱਕ ਕੰਮ ਕਰ, ਤੂੰ ਨੇੜੇ ਹੀ ਤਲਾਅ ਵਿੱਚ ਜਾ ਕੇ ਉਹ ਡੱਡੂ ਉੱਥੇ ਹੀ ਗਿਆ ਹੈ, ਤੂੰ ਉਸ ਨੂੰ ਬੁਲਾ ਲਿਆ। ਅਤੇ ਸੱਪ ਦੀ ਗੱਲ ਮੰਨ ਕੇ ਉਹ ਡੱਡੂ ਨੂੰ ਲੱਭਣ ਲਈ ਜਾਂਦੀ ਹੈ ਤੇ ਨੇੜੇ ਦੇ ਤਲਾਬ ਵਿੱਚ ਕੋਲ ਪਹੁੰਚ ਗਈ ਤੇ ਉਸਨੇ ਸੱਪ ਦੇ ਬੁਲਾਉਣ ਦੀ ਗੱਲ ਡੱਡੂ ਨੂੰ ਦੱਸੀ। ਡੱਡੂ ਕਹਿਣ ਲੱਗਿਆ, ਗੋਹ ਜਾ ਜਾ ਕੇ ਉਸ ਦੁਸ਼ਟ ਨੂੰ ਕਹਿ ਦਵੀਂ ਕਿ ਗੰਗਦੱਤ ਹੁਣ ਉਸ ਦੇ ਜਾਲ ਵਿੱਚ ਫਸਣ ਵਾਲਾ ਨਹੀਂ, ਉਹ ਪਾਪੀ ਹੈ ਤੇ ਕਿਸੇ ਪਾਪੀ ਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਕਹਿੰਦੇ ਹੁਣ ਭੁੱਖਾ ਆਦਮੀ ਕਿਹੜਾ ਪਾਪ ਨਹੀਂ ਕਰਦਾ, ਕਮਜ਼ੋਰ ਆਦਮੀ ਨਿਰਦਈ ਹੋ ਜਾਂਦਾ ਹੈ। ਡੱਡੂ ਬੋਲਿਆ, ਸਾਰਾ ਕੁਝ ਗਵਾ ਕੇ ਹੁਣ ਮੇਰੀ ਸਮਝ ਵਿੱਚ ਆ ਗਿਆ ਕਿ ਮੂਰਖ ਪੁੱਤਰ, ਮੂਰਖ ਲੜਾਈ, ਗੁੱਸਾ ਕਰਨ ਵਾਲੀ ਔਰਤ, ਦਰਿਦਰਤਾ, ਦੁਸ਼ਟ ਪੁਰਸ਼ਾਂ ਦੀ ਸੇਵਾ ਅਤੇ ਰੋਜ਼ ਕਰਜ਼ਾ ਲੈ ਕੇ ਖਾਣਾ, ਇਹ 6 ਗੱਲਾਂ ਦੁੱਖ ਦੇਣ ਵਾਲੀਆਂ ਹੁੰਦੀਆਂ ਨੇ। ਇਸ ਨਾਲ ਮਨੁੱਖ ਨੂੰ ਦੁੱਖ ਹੀ ਮਿਲਦਾ ਹੈ। ਡੱਡੂ ਨੂੰ ਹੁਣ ਸਮਝ ਆ ਗਈ ਸੀ ਕਿ ਆਪਣੀ ਕਲੇਸ਼ ਦੁੱਖ ਦਾ ਕਾਰਨ ਬਣਦਾ ਹੈ। ਇਤਿਹਾਸ ਗਵਾਹ ਹੈ ਕਿ ਆਪਣੀ ਕਲੇਸ਼ ਨਾਲ ਹੀ ਮਹਾਭਾਰਤ ਹੋਇਆ। ਆਪਣੀ ਕਲੇਸ਼ ਹੋਣ ਕਰਕੇ ਹੀ ਸਾਡੇ ਦੇਸ਼ ਦੇ ਮੁਗਲਾਂ ਤੇ ਅੰਗਰੇਜ਼ਾਂ ਨੇ ਸ਼ਾਸਨ ਕੀਤਾ। ਕਹਿੰਦੇ ਹਨ ਕਿ ਭੁੱਲ ਕੇ ਵੀ ਇਹਨਾਂ 7 ਲੋਕਾਂ ਨੂੰ ਆਪਣੇ ਘਰ ਬੁਲਾ ਕੇ ਨਹੀਂ ਲਿਆਉਣਾ ਚਾਹੀਦਾ, ਚਾਹੇ ਕਿੰਨੀ ਵੀ ਗੂੜ੍ਹੀ ਦੋਸਤੀ ਕਿਉਂ ਨਾ ਹੋਵੇ। ਉਹ 7 ਲੋਕ ਕੌਣ ਹਨ, ਉਹਨਾਂ ਬਾਰੇ ਜਾਣਦੇ ਹਾਂ। ਨੰਬਰ 1, ਬੁਰੇ ਕੰਮ ਕਰਨ ਵਾਲੇ ਲੋਕ। ਇਹਨਾਂ ਚਾਹੇ ਕਿੰਨੀ ਵੀ ਗੂੜ੍ਹੀ ਦੋਸਤੀ ਕਿਉਂ ਨਾ ਹੋਵੇ, ਇਹਨਾਂ ਨੂੰ ਘਰ ਵਿੱਚ ਬੁਲਾ ਕੇ ਨਹੀਂ ਲਿਆਉਣਾ ਚਾਹੀਦਾ। ਨੰਬਰ 2, ਬਹੁਤ ਜ਼ਿਆਦਾ ਖਾਣ ਵਾਲਿਆਂ ਨੂੰ। ਨੰਬਰ 3, ਸਭ ਨਾਲ ਵੈਰ ਰੱਖਣ ਵਾਲਿਆਂ ਨੂੰ। ਨੰਬਰ 4, ਬਹੁਤ ਵੱਡੇ ਠੱਗ ਨੂੰ। ਨੰਬਰ 5, ਹਿੰਸਕ ਕੰਮ ਕਰਨ ਵਾਲੇ ਨੂੰ, ਜੋ ਦੂਜਿਆਂ ਨੂੰ ਦੁੱਖ ਦੇ ਕੇ ਸੁਖੀ ਹੋਣ ਦੀ ਕਾਮਨਾ ਰੱਖਦੇ ਹੋਣ। ਨੰਬਰ 6, ਜਿਸ ਦੇ ਦੇਸ਼ ਦੇ ਕੁਲ ਦਾ ਪਤਾ ਨਾ ਹੋਵੇ, ਜਿਸ ਨੂੰ ਸਮੇਂ ਦਾ ਗਿਆਨ ਨਾ ਹੋਵੇ। ਨੰਬਰ 7, ਨਿੰਦਕ ਭੇਸ ਧਾਰਨ ਕਰਨ ਵਾਲੇ ਨੂੰ। ਜੋ ਲੋਕ ਇਸ ਤਰ੍ਹਾਂ ਦੀਆਂ ਵੇਸ਼ਭੂਸ਼ਾ ਬਣਾ ਕੇ ਰੱਖਦੇ ਹਨ ਜਿਸ ਵਿੱਚ ਸਾਰੇ ਨਿੰਦਿਆ ਕਰਦੇ ਹੋਣ, ਉਹਨਾਂ ਨੂੰ ਭੁੱਲ ਕੇ ਵੀ ਕਦੇ ਆਪਣੇ ਘਰ ਨਾ ਬੁਲਾਓ। ਸੰਗਤ ਜੀ, ਇਹਨਾਂ 7 ਲੋਕਾਂ ਨੂੰ ਆਪਣੇ ਘਰ ਵਿੱਚ ਕਦੇ ਵੀ ਬੁਲਾ ਕੇ ਨਹੀਂ ਲਿਆਉਣਾ ਚਾਹੀਦਾ। ਜੇਕਰ ਆ ਵੀ ਜਾਣ ਤਾਂ ਉਹਨਾਂ ਨੂੰ ਆਪਣੇ ਘਰ ਵਿੱਚ ਬਿਲਕੁਲ ਵੀ ਰੱਖਣ ਦੀ ਨਾ ਸੋਚੋ। ਇਸ ਤਰ੍ਹਾਂ ਦੇ ਲੋਕ ਤੁਹਾਨੂੰ ਹੀ ਨੁਕਸਾਨ ਪਹੁੰਚਾ ਸਕਦੇ ਹਨ। ਜੇਕਰ ਕਿਤੇ ਉਹ ਤੁਹਾਡੇ ਘਰ ਵੜ ਵੀ ਗਏ ਤਾਂ ਤੁਹਾਨੂੰ ਵੀ ਉਸੇ ਦੋਸ਼ ਦਾ ਦੋਸ਼ੀ ਬਣਾ ਲੈਣਗੇ, ਪਾਪੀ, ਦੁਰਾਚਾਰੀ, ਅੱਤਿਆਚਾਰੀ ਦੀ ਸ਼ਰਨ ਵਿੱਚ ਪਾ ਦੇਣਗੇ। ਉਹ ਵੀ ਵੱਡਾ ਪਾਪ ਹੁੰਦਾ ਹੈ ਜਿੰਨਾ ਕਿ ਪਾਪ ਕਰਨ ਵਾਲੇ ਦਾ। ਕਹਿੰਦੇ ਹਨ ਕਿ ਇਸ ਤਰ੍ਹਾਂ ਦੇ ਲੋਕਾਂ ਦੇ ਨਾਲ ਰਹਿਣ ਵਾਲੇ ਸੱਜਣ ਵੀ ਉਸੇ ਤਰ੍ਹਾਂ ਹੀ ਨਸ਼ਟ ਹੋ ਜਾਂਦੇ ਹਨ, ਜਿਵੇਂ ਸੁੱਕੀ ਲੱਕੜ ਦੇ ਨਾਲ ਮਿਲਣ ਕਰਕੇ ਗਿੱਲੀ ਲੱਕੜ ਵੀ ਸੜ ਜਾਂਦੀ ਹੈ। ਇਸ ਲਈ ਇਸ ਤਰ੍ਹਾਂ ਦੇ ਲੋਕਾਂ ਨਾਲ ਕੋਈ ਵੀ ਸੰਬੰਧ ਨਾ ਰੱਖੋ, ਨਾ ਉਹਨਾਂ ਦੇ ਨਾਲ ਜਾਓ, ਨਾ ਹੀ ਉਹਨਾਂ ਨੂੰ ਘਰ ਵਿੱਚ ਬੁਲਾਓ। ਇਹੋ ਜਿਹੇ ਲੋਕਾਂ ਤੋਂ ਹਮੇਸ਼ਾ ਦੂਰੀ ਬਣਾ ਕੇ ਰੱਖੋ, ਇਸ ਵਿੱਚ ਹੀ ਭਲਾਈ ਹੈ। ਸੰਗਤ ਜੀ, ਜੇਕਰ ਤੁਹਾਨੂੰ ਸਾਡੀਆਂ ਇਹ ਗੱਲਾਂ ਚੰਗੀਆਂ ਲੱਗੀਆਂ ਤਾਂ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।